ਇਹਨਾਂ 2 ਕਰੋੜ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ ਘਰ ਦੇ ਵਿੱਚ। ਤੜਕੇ ਵੀ ਪਤਾ ਨੀ ਕਿੱਥੋਂ ਲਿਆ, ਕਿੱਥੋਂ ਨਹੀਂ ਲਿਆ ਨੇ, ਪੀ ਕੇ ਆਇਆ ਤਾਂ ਅੰਦਰ ਕੁੱਟ ਕੇ ਅੰਦਰ ਧਾਰਿਆ,
ਚੱਲ ਵੀ ਆ ਜਾ, ਆ ਜਾ। ਚੱਲ।
ਕੁੱਟ ਕੇ ਅੰਦਰ ਧਾਰਿਆ ਇਹਨੂੰ ਜੀ।
ਮਨਿੰਦਰ,
ਹਾਂਜੀ, ਉਹ ਤਾਂ ਰਿਸ਼ਤੇਦਾਰ ਜੀ, ਵੱਡੀ ਬੁੱਢੀ ਉਹ ਦਿਓਰ ਹੈ ਜੀ। ਇਹਦਾ ਐਕਸੀਡੈਂਟ ਹੋ ਗਿਆ ਸੀ ਬੱਲੂਆਂ ਜੀ ਪਿਛਲੇ ਸ਼ਨੀਵਾਰ, ਤੇ ਇਹਦਾ ਤਾਂ ਬੜਾ ਫ੍ਰੈਕਚਰ ਹੈ ਜੀ।
ਅੱਛਾ ਜੀ।
ਤੇ ਹਾਂਜੀ, ਐਕਸੀਡੈਂਟ ਹੋਇਆ।
ਅੱਛਾ, ਐਕਸੀਡੈਂਟ ਹੋਇਆ।
ਤੇ ਇਹ ਆਹ ਬੇਟੀ ਹੈ ਜੀ, ਇਹਦਾ ਗੋਡੇ ਸੱਟ ਲੱਗੀ ਹੈ, ਇਹ ਮੈਂ ਜਿੱਥੇ ਇਲਾਜ ਚੱਲੀ ਜਾਂਦਾ ਇਹਦਾ।
ਇਹਨੂੰ ਪਹਿਲਾਂ ਪੁੱਛੋ ਵੀ ਤੂੰ ਕਿੱਥੋਂ ਲਿਆਇਆ? ਸਵੇਰੇ ਕਿ ਕੁੱਟ ਮਾਰ ਤੋਂ ਹੋਈ ਰਾਤ ਵੀ ਕੁੱਟ ਮਾਰ, ਸਵੇਰੇ ਵੀ ਕੁੱਟ ਮਾਰ, ਬੜੇ ਔਖੇ ਹੋਏ ਪਏ ਆ, ਬੜੇ ਔਖੇ ਹੋਏ ਪਏ ਆ।
ਤੜਕੇ ਮੇਰੇ ਕੋਲ ਇੱਥੇ ਬੈਸਬਾਲ ਹੈ ਜੀ, ਉਹਦੇ ਨਾਲ ਕੁੱਟਿਆ ਜਟਾ ਕੇ ਕੁੱਟਿਆ ਜੀ, ਇਹ ਵੀ ਬੱਚਾ ਹੈ। ਹਾਂਜੀ, ਇਹ ਸਾਰੀ ਨਸ਼ਿਆਂ 'ਚ ਗਈ ਹੈ। ਤੇ ਕੋਈ ਟਾਈਮ ਸੀਗਾ 10 ਲੱਖ ਦਾ ਸਮਾਨ ਸੀ ਦੁਕਾਨ ਦੇ ਵਿੱਚ। ਰੋਮਾਣਾ ਸਾਹਿਬ ਦੇ ਨਾਲ ਮੈਂ ਆਪ ਬਾਹਰ ਜਾ ਕੇ ਤੇ ਮੁਲਜ਼ਮ ਨੂੰ ਫੜਦੇ ਰਹੇ ਹਾਂ। 2 ਸਾਲ ਰੋਮਾਣਾ ਸਾਹਿਬ ਦੇ ਨਾਲ ਰਿਹਾ ਮੈਂ ਪਿੰਡ ਦੇ ਇੱਕ, ਮੈਂ ਉਸ ਟਾਈਮ ਤੇ ਬਲਾਕ ਸੰਮਤੀ ਮੈਂ।
ਤੁਹਾਡਾ ਘਰ ਅੱਗੇ?
ਹਾਂ, ਘਰ ਅੱਗੇ ਹੈ, ਇੱਧਰ ਗੇਟ ਹੈ ਜੀ। ਆਹ ਸਾਰਾ ਐਨ ਭਰਪੂਰ ਕਰ ਲਿਆ ਇਹ ਸਭ ਕੁਝ ਚਾਰ ਬੇਟੇ ਨੇ। ਆਹ ਤੇ ਆਹ ਕਿੱਧਰ ਗਿਆ? ਆਹ ਦੇਖੋ ਜੀ, ਆਹ ਛੋਟਾ ਹੈ। ਆਹ ਬੈਸਬਾਲ ਸੀਗਾ ਜੀ, ਇਹਦੇ ਨਾਲ ਟਿਕਾ ਕੇ ਕੁੱਟਿਆ ਜੀ ਇਹਨੂੰ ਮੈਂ ਤੜਕੇ, ਤੇ ਮੇਰੇ ਕੋਲ ਫਿਰ ਵੀ ਨਹੀਂ ਮੰਨਿਆ ਵੀ ਮੈਂ ਕਿਹਦੇ ਕੋਲ ਲਿਆ ਜੀ।
ਮਾਈ ਗੋਡ। ਕੋਈ ਨਹੀਂ ਜੀ, ਅਸੀਂ ਕਰਦੇ ਇਹਨੂੰ।
ਹੈਂਡੀਕੈਪ ਬੰਦਾ ਮੈਂ, ਮੇਰੇ ਐਕਸੀਡੈਂਟ ਹੋਇਆ ਸੀ, ਪਸਲੀਆਂ ਮੇਰੇ ਸਾਰੇ ਉੱਤੇ ਜੀ, ਹੱਥ ਵੀ ਕੱਟਿਆ ਹੋਇਆ ਜੀ।
ਹਾਂ, ਨਹੀਂ ਨਹੀਂ ਨਹੀਂ, ਇਹ ਤਾਂ ਤੁਸੀਂ ਦੇਖੋ ਜੀ, ਇੱਕ ਤਾਂ ਤੁਸੀਂ ਦੇਖੋ ਬਹੁਤ ਹਿੰਮਤ ਵਾਲੀ ਗੱਲ ਕੀਤੀ ਵੀ ਜਿਹੜੇ ਤੁਸੀਂ ਆਪ ਆ ਕੇ ਸਾਨੂੰ ਦੱਸੀ। ਅਸੀਂ ਹੁਣ ਬਾਕੀ ਅੱਗੇ ਸਾਡਾ ਤੁਸੀਂ ਇੰਨੀ ਹਿੰਮਤ ਕੀਤੀ ਔਰ ਅਸੀਂ ਬਾਕੀ ਸਾਡੇ ਤੇ ਛੱਡ ਦੋ, ਅਸੀਂ ਆਪੇ ਕਰ ਲਾਂਗੇ।
ਦੇਖੋ ਜੀ, ਪਹਿਲੇ ਆਪਣੀ ਸ਼ੀਨਾ ਗੁਪਤਾ ਜੀ ਲੇਡੀਜ਼ ਡੀਐਸਪੀ ਸਾਹਿਬ ਹੈ, ਉਹਨਾਂ ਨਾਲ ਵੀ ਮੇਰੀ ਕਈ ਵਾਰ ਮੁਲਾਕਾਤ ਹੋਈ ਹੈ, ਤੇ ਮਨਜੀਤ ਸਿੰਘ ਡੀਐਸਪੀ ਸਾਹਿਬ ਨੂੰ ਮੈਂ ਕਈ ਵਾਰੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਪਰਚਾ ਪਾ ਦਿਓ, ਉਹਨੂੰ ਅੰਦਰ ਕਰ ਦਿਓ, ਤੇ ਮੈਂ ਆ ਪਕੌੜੇ ਕੱਢ ਕੇ ਤੇ ਆਂਡੇ ਲਾ ਕੇ ਤੇ ਮੈਂ ਗੁਜ਼ਾਰਾ ਕਰਨਾ, ਤੇ ਮੈਨੂੰ ਉਹ ਵੀ ਨਹੀਂ ਖਾਣ ਦਿੰਦੇ ਜੀ।
ਨਹੀਂ ਨਹੀਂ, ਮੈਂ ਹੁਣ ਮੈਂ ਆਪੇ ਕਰ ਲਾਂਗਾ। ਆਓ, ਤੁਹਾਨੂੰ ਮੈਂ ਐਸਐਸਪੀ ਸਾਹਿਬ ਨਾਲ ਮਿਲਾਵਾਂ। ਆਓ। ਨਹੀਂ, ਨਾਲ ਨਹੀਂ ਉਹ ਡਰ
ਹੈ
ਕਿੰਨੀ ਦੇਰ ਹੋ ਗਈ ਜੀ ਇਹਨੂੰ?
ਇਹਨੂੰ ਕੋਈ ਜੀ 6 ਸਾਲ ਹੋ ਗਏ।
ਦੁਬਾਰਾ ਜੀ।
ਸਾਡੇ ਡੀਆਈਜੀ ਸਰ ਹੈ, ਇਹਦਾ ਬੇਟਾ ਹੈ, ਇਹਨੇ ਆਪ ਫੜਾਇਆ ਸਰ।
ਤੁਸੀਂ ਇਹਨੂੰ ਆਪਾਂ ਡੀ ਐਡਿਕਟ ਵੀ ਕਰਵਾ ਲੈਂਦੇ ਆ ਜੇ ਇਹ ਇਦਾਂ ਦਾ ਕੁਝ ਕੰਮ ਕਰਦਾ।
ਦੇਖੋ, ਨਹੀਂ, ਕੰਮ ਨਹੀਂ ਕਰਦਾ ਜੀ।
ਹਾਂ।
ਉਹ ਤਾਂ ਘਰੋਂ ਚੋਰੀ ਕੀਤੀ, ਕੋਈ ਸਮਾਨ ਜਿਹੜਾ ਮਿਲ ਗਿਆ ਉਹਨੇ ਚੱਕ ਕੇ ਵੇਚ ਦੇਣਾ ਜੀ।
ਅੱਛਾ ਅੱਛਾ।
ਆਪ ਨਹੀਂ ਕੰਮ ਕਰਦਾ, ਤੇ ਜਾਂ ਕੋਈ ਪੀਣ ਵਾਲਾ ਲੈਣ ਆ ਜਾਂਦਾ ਤੇ ਉਹਨੂੰ ਜਵਾ ਕੇ ਦਵਾ ਲਿਆ, ਕੋਈ ਉਹਨੂੰ ਦਵਾ ਤਾ, ਕੋਈ ਆਪ ਪੀ ਲਿਆ ਜੀ ਬਸ।
ਨਹੀਂ, ਆਪਾਂ ਇਹਦੀ ਕਾਉਂਸਲਿੰਗ ਵੀ ਕਰਵਾ ਦਿੰਦੇ ਆ ਬੇਟੇ ਦੀ।
ਉਹ ਦੇਖੋ ਜਨਾਬ,
ਹਾਂ, ਅਸੀਂ ਤੁਹਾਡੀ ਫੁੱਲ ਜਿਹੜੀ ਹੈਗੀ ਇਹਦੇ 'ਚ ਮਦਦ ਕਰਾਂਗੇ ਔਰ ਤਾਂ ਕਿ ਸਹੀ ਰਸਤੇ ਤੇ ਆਵੇ। ਤੁਸੀਂ ਸਾਡੀ ਹੈਲਪ ਕਰ ਰਹੇ ਹੋ ਤਾਂ ਸਾਡੇ ਵੱਲੋਂ ਪੂਰਾ ਸਹਿਯੋਗ ਹੈ।
ਮੈਂ ਤਾਂ ਸਰ ਪਹਿਲਾਂ ਵੀ ਸਰ ਜੀ ਨਾਲ ਗੱਲਬਾਤ ਹੋਈ ਸੀ ਵੀ ਮੈਂ ਡੀਐਸਪੀ ਆਪਣੇ ਰਮਾਨਾ ਸਾਹਿਬ ਰਹੇ ਸੀ ਉਦੋਂ ਸਦਰ ਦੇ ਵਿੱਚ ਇੰਸਪੈਕਟਰ ਸੀ, ਉਹਨਾਂ ਨਾਲ ਮੈਂ 2 ਸਾਲ ਰਿਹਾ ਜੀ। ਆਪ ਜਾ ਕੇ ਕਈ ਬੰਦੇ ਰਾਮਪੁਰੇ ਫੂਲ ਜਾ ਕੇ ਫੜਨ ਸੀ, ਸਾਡੀ ਕਮੇਟੀ ਦੇ ਵਿੱਚ ਸੀਗਾ ਜੀ ਮੈਂ।
ਓਕੇ।
ਉਹ ਬਾਅਦ ਚ ਫਿਰ ਮੇਰੇ 'ਚ ਹਿੰਮਤ ਨਹੀਂ ਰਹਿ ਗਈ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਆ ਪਸਲੀ ਟੁੱਟੀ, ਹੱਥ ਵੀ ਟੁੱਟਿਆ ਹੈ ਜੀ ਆਹ।
ਕੋਈ ਨਹੀਂ, ਸਾਡੇ ਵੱਲੋਂ ਤੁਹਾਨੂੰ ਪੂਰਾ, ਸਾਡੇ ਵੱਲੋਂ ਤੁਹਾਨੂੰ ਪੂਰੀ ਹੈਲਪ ਮਿਲੂਗੀ।
ਹਾਂ, ਤੇ ਹੱਥ ਕੱਟਿਆ ਗਿਆ ਸੀ। ਉਸ ਤੋਂ ਬਾਅਦ ਸਰ ਮੈਂ ਫਿਰ ਨਹੀਂ ਹਿੰਮਤ ਰਹਿ ਗਈ ਜੀ ਕਿਸੇ ਨੂੰ ਫੜਨ ਜੋਗੀ ਜੀ।
ਨਹੀਂ ਨਹੀਂ, ਸਾਡੇ ਵੱਲੋਂ ਇਹਨਾਂ ਨਾਲ ਨਾ ਕਿਸੇ
ਹਾਂ,
ਸਰ ਨਹੀਂ ਕਰਵਾ ਕਰਵਾ ਦੇਣਾ ਮੈਂ ਸਰ, ਸੀਏ ਇੰਚਾਰਜ ਨੂੰ ਕਰਵਾ ਦੇਣਾ।
ਆਪਣੇ ਇੰਸਪੈਕਟਰ ਨੂੰ ਇਨ ਟੱਚ ਕਰਵਾਓ ਤਾਂ ਕਿ ਹਾਂ, thank you.
ਨਹੀਂ ਜੀ, ਇਹ ਤਾਂ ਸਿਸਟਮ ਤੋਂ ਬਾਹਰ ਹੈ, ਸਿਸਟਮ ਤੋਂ ਬਾਹਰ ਹੈ।
ਆਪਣਾ ਵਿਕਰਮ, ਵਿਕਰਮ, ਅੰਦਰ ਜਾ। ਬਾਪੂ, ਕਿੰਨਾ ਕੁ ਨਸ਼ਾ ਇੱਥੇ?
ਬਸ ਜੀ, ਪੁੱਛੋ ਨਾ ਜੀ, ਕੀ ਦੱਸ ਸਕਦੇ, ਪਿੰਡ ਬਰਬਾਦ ਹੋ ਗਿਆ ਜੀ।
ਅੱਛਾ, ਬਰਬਾਦ ਹੋ ਗਿਆ।
ਆ ਹੁਣ ਗਿਣੀ ਜਾਂਦੇ ਆ, 15 ਮੁੰਡੇ ਮਾਰ ਕੇ ਸੂਈ ਵਿੱਚ ਹੀ ਲੱਗੀ ਰਹਿ ਜਾਂਦੀ ਬਾਂਹ ਦੇ। ਹੁਣ ਮੈਂ ਗਿਣੀ ਜਾਂਦੀ ਆ, ਜਵਾਕ ਪੀਂਦੇ ਨੇ, ਕੀ ਕਰੀਏ ਹੁਣ?
ਆਹੀ ਪਾਈ ਨਾ ਹੱਥ ਜੀ।
ਇਹ ਤਾਂ ਮੇਰੀ ਦਵਾਈ ਹੈ ਜੀ।
ਕੀ ਕਰੀਏ? ਕੋਈ ਰੋਕ ਟੋਕ ਨਹੀਂ ਕਰਦਾ, ਜਵਾਕ ਮਾਰਦੇ ਨੇ, ਕੁੱਟਦੇ ਨੇ, ਭਾਂਡੇ ਖੋਹ ਲੈਂਦੇ ਨੇ, ਪੈਸੇ ਧੱਕੇ ਨਾਲ ਖੋਹਦੇ ਨੇ। ਕਿੱਥੋਂ ਲਿਆ ਲਿਆ ਕੇ ਮਾਵਾਂ ਦੇਣ ਪੈਸੇ ਜਵਾਕਾਂ ਨੂੰ?
ਨਹੀਂ ਜੀ, ਦੁੱਧ ਲੱਗਿਆ ਸਾਡੇ ਕੋਲ, ਲੈਣ ਆ ਜਾਂਦੇ ਆ।
ਸਾਡੇ ਤਾਂ ਚਾਰ ਪੰਜ ਮੱਝਾਂ ਹੈਗੀਆਂ ਨੇ, ਦੁੱਧ ਦੁੱਧ ਨਾਲ ਟਾਈਮ ਪਾਸ ਕਰੀ ਜਾਂਦੇ।
ਮੈਂ ਤਾਂ ਨਹੀਂ ਨਹੀਂ, ਫਿਰ ਉਹ ਫਿਰ ਦੁੱਧ ਪਾਈ ਦੇਣਾ, ਫਿਰ ਆ ਜਾਂਦਾ ਪਾਈਆ ਪਾਈਆ ਲੈਣ। ਫਿਰ ਹੁਣ ਕੀ ਕਰੀਏ? ਭਾਂਡੇ ਮੈਂ ਤਾਂ ਅੱਗੇ 20 ਡੋਲੂ ਲੈ ਗਏ। ਹੁਣ ਕੋਈ ਗਰੀਬ ਆ ਜਾਂਦਾ, ਕੋਈ ਦਸਾਂ ਪੰਜਾਂ ਵਾਲਾ, ਫਿਰ ਥੈਲੀ ਚ ਪਾ ਦੇਈਦਾ।
ਹਾਂਜੀ, ਠੀਕ ਠਾਕ ਹੋ? ਹਾਂਜੀ।
ਇਹਨਾਂ ਦਾ ਦੁੱਧ ਵੀ ਨਹੀਂ ਲੱਗਦਾ ਤੇਰਾ।
ਉਹ ਕੇ ਮੂਹਰੇ ਲਾਤੀ ਗੱਡੀ ਬੱਚਿਆਂ ਵਾਲੀ ਵੈਨ ਦੇ, ਤੇ ਉਹ ਡਰਾਈਵਰ ਨੇ ਰੋਕੀ ਨਹੀਂ ਜੀ ਗੱਡੀ, ਤੇ ਮੁੜ ਕੇ ਉਹਦੇ ਨਾਲ ਨਾਲ ਪਿੰਡ ਤੱਕ ਲਈ ਹੈ, ਤੇ ਪਿੰਡ ਤੋਂ ਜੋ ਡਰਾਈਵਰ ਨੇ ਵਿੱਚ ਵਾਰਤੀ ਗੱਡੀ, ਫਿਰ ਨਹੀਂ ਕੱਢ ਕੇ ਲੈ ਕੇ ਗਏ।
ਕਿਹਨੂੰ ਮਿਲੇ ਸੀ ਤੁਸੀਂ?
ਅਸੀਂ ਇੱਥੇ SHO ਸਾਹਿਬ ਕੋਲੇ ਵੀ ਸਾਡਾ ਕੇਸ ਹੈ ਜੀ।
ਮੈਮ, 341 ਤੇ ਵੀ FIR ਹੈ ਜੀ, ਤੇ ਉਹ ਅਰੈਸਟ ਰਹਿੰਦੀ ਹੈ ਜੀ।
ਨਹੀਂ, ਕਿ ਪਰਚਾ ਦਰਜ ਹੈ ਇਹਨਾਂ ਦਾ?
ਪਰਚਾ ਦਰਜ ਹੈ ਜੀ।
ਕੱਲ ਸਾਡੇ ਬੱਚਿਆਂ ਨੂੰ ਫਿਰ
ਦਰਜ ਹੋ ਗਈ ਦਰਜ ਹੋਈ ਨੂੰ।
ਕੱਲ ਨੂੰ ਸਾਨੂੰ ਵੀ ਘਰੇ ਦੁਬਾਰਾ ਜੀ। ਆਹ ਰਿਕਾਰਡਿੰਗ ਸਾਡੇ ਕੋਲੇ ਹੈ ਮੈਡਮ ਡਰਾਈਵਰ ਦੀ, ਸਾਨੂੰ ਡਰਾਈਵਰ
ਜੀ, SHO ਸਾਹਿਬ IPS professional ਹੈਗੇ, ਇੱਥੇ ਲੱਗੇ ਹੋਏ ਆ। ਇਸ ਪ੍ਰੋਗਰਾਮ ਤੋਂ ਬਾਅਦ ਤੁਹਾਡੇ ਨਾਲ ਰਾਬਤਾ ਕਾਇਮ ਕਰ ਲੈਣਗੇ, ਠੀਕ ਹੈ? ਅਸੀਂ ਐਕਸ਼ਨ ਲੈ ਲੈਂਦੇ। ਇਨਕਾ ਨੰਬਰ ਲੈ ਲਓ ਆਪ।
ਰਿਕਾਰਡਿੰਗ ਵੀ ਹੈਗੀ ਹੈ ਮੈਮ ਸਾਡੇ ਕੋਲੇ ਉਹਦੀ।
ਇਹਨਾਂ ਨੂੰ ਦੇ ਦੇਣਾ ਨਹੀਂ, ਅਨੁਭਵ ਜੈਨ ਸਰ ਹੈਗੇ, ਇਹਨਾਂ ਨੂੰ ਦੇ ਦੇਣਾ। ਆਪਣੀ ਫੋਰਸ ਕਰਾਓ ਇਕੱਠੀ, ਅਗਲੀ ਜਗ੍ਹਾ ਚੱਲੀਏ।
ਲਓ ਜੀ, ਦੇਖੋ।
ਤੁਸੀਂ ਇਹਨਾਂ ਦਾ ਨੰਬਰ ਹੁਣੇ ਲੈ ਲਓ।
SSP।
ਤੂੰ ਕੌਣ ਆ? ਹੈਂ, ਨਾਲੇ ਆਂਟੀ ਨੂੰ ਕਹੀ ਜਾਂਦੀ ਆ।
ਉਹ ਆਂਟੀ ਇੱਥੇ ਰੋਟੀ ਬਣਾਈ ਜਾਂਦੀ ਸੀ।
ਤੇਰੀ?
ਹਾਂਜੀ।
ਤੇਰੇ ਵਾਸਤੇ?
ਤਾਂ ਉਹਨਾਂ ਦੇ ਮਿਸਤਰੀ ਲੱਗਿਆ ਹੋਇਆ ਜੀ, ਤਾਂ ਕਰਕੇ ਫੋਨ
ਕਿੱਥੇ ਗਿਆ ਤੇਰੇ ਘਰ ਵਾਲਾ ਕਿੱਥੇ?
ਆਟੋ ਲੈ ਕੇ ਗਏ।
ਇਹ ਆਪਣੇ ਦੋਨੋਂ ਲਿਆ ਕੇ ਨਾ ਦੋ ਸੱਚ ਬੰਦ ਕਰਨੇ ਆ, ਦੋ ਸੱਤ ਵਾਲੀ ਰਸੀਦ ਦੇ ਦੇਣੀ।
ਕਮਲ ਕਿੱਥੇ ਹੈ? ਇਹ ਕਮਲ ਕਿੰਨੇ ਪਰਚੇ ਦਰਜ ਹੈ?
ਮੇਰੇ ਤੋਂ ਦੋ ਹੈ ਜੀ।
ਐਨਡੀ ਦੇ?
ਹਾਂਜੀ।
ਹੁਣ ਕੀ ਕਰਦਾ? ਬੇਲ ਤੇ ਆਏ ਹੋਏ ਆ, ਖਤਮ ਹੋ ਗਏ?
ਨਹੀਂ, ਖਤਮ ਹੋ ਗਈ।
ਬਰੀ ਹੋ ਗਿਆ?
ਨਹੀਂ, ਬਰੀ ਤਾਂ ਨਹੀਂ ਹੋਈ।
ਹਾਂ, ਸਜ਼ਾ ਜਾਤਾ।
ਆ ਚੱਲੀ, ਉਹ ਚੱਲੀ ਜਾਂਦੀ ਹੈ।
ਘਰ ਤੂੰ ਬਣਾਇਆ ਪੁਰਾਣਾ?
ਉਹ ਬਹੁਤ ਪੁਰਾਣਾ ਜੀ ਭਾਜੀ।
ਅਸਾਂ ਦਿੱਤੀਆਂ ਨੇ ਸਾਨੂੰ ਨੇ ਆਪਣਾ ਨਸੀਬ ਕੌਰ, ਉਹਦੇ ਘਰੋਂ ਚਿੱਟੇ ਕੰਡਾਂ ਦੀ ਫੜਿਆ ਗਿਆ, ਚਿੱਟਾ ਹੀ ਫੜਿਆ ਗਿਆ। ਹਰਜੋਤ ਸੀਗਾ, ਉਹਨੇ ਫਿਰ ਉਹਨੂੰ ਬਲੈਕ ਵਿੱਚ ਪਾਇਆ। ਸ਼ਰੇਆਮ ਨਸ਼ਾ ਵਿਕਦਾ ਇੱਥੇ ਸਿਵਲ ਥਾਣਾ ਸਾਰਾ ਲੱਗਿਆ ਸ਼ਰੇਆਮ ਦਾ। ਕੋਈ ਐਸੀ ਗੱਲ ਨਹੀਂ, ਇੱਥੇ ਨਸ਼ਾ ਤੁਸੀਂ ਮੁਕਤ ਕਰਾਓ। ਇੱਥੇ ਕੋਈ ਗਰੀਬ ਲੋਕਾਂ ਲਈ ਕੋਈ।
ਨਸੀਬ ਲੇਡੀ ਕਿੱਥੇ ਰਹਿੰਦੀ ਜਿਹੜਾ ਨਫਰਤ?
ਇਹਨਾਂ ਨੂੰ ਵੀ ਪਤਾ, ਇਹਨਾਂ ਨੇ ਮੀਟਿੰਗ ਕੀਤੀ ਹੈ। ਮੈਂ ਮੂੰਹ ਤੇ ਕਹਿੰਦਾ, ਮੀਟਿੰਗ ਇਹਨਾਂ ਨੇ ਵੀ ਕੀਤੀ, ਇਹਨਾਂ ਨੂੰ ਵੀ ਪਤਾ ਕੰਡੇ ਦਾ। ਹੁਣ ਮੈਨੂੰ ਉੱਪਰੋਂ ਪਰਮਿਸ਼ਨ ਮੈਨੂੰ ਤਾਂ ਮੈਨੂੰ ਇਹਨਾਂ ਦੇ ਨਾਲ ਹੀ ਰਹਿੰਦੀ ਸੀ ਜਿਹੜੀ ਧਰਨੇ ਤੇ ਬਹਿੰਦੀ ਸੀ ਤੇ ਚਿੱਟਾ ਲਿਆ ਕੇ ਇਹਨਾਂ ਨੂੰ ਦਿੰਦੀ ਸੀ ਤੇ ਵੇਚ ਕੇ ਉਹਨਾਂ ਨੂੰ ਪੈਸੇ ਨਹੀਂ ਦਿੰਦੀ। ਉਹਨੇ ਮੈਨੂੰ ਸੀਏ ਦਿੱਤੀ ਕਿ ਇਹਨਾਂ ਦੇ ਘਰੇ ਨੂੰ ਰੱਖਿਆ। ਮੈਂ ਉਦੋਂ ਕ੍ਰਾਈਮ ਬ੍ਰਾਂਚ ਵਾਲਿਆਂ ਦਾ ਮੈਂ ਫੋਨ ਕੀਤਾ ਸੀ, ਉਹ ਰਾਮਪੁਰੇ ਗਏ ਛਾਪਾ ਮਾਰਿਆ। ਉੱਥੋਂ ਫਿਰ ਇਹਨਾਂ ਨੇ ਸਿਵਲ ਥਾਣੇ ਦੇ ਇੱਕ SHO ਸੀ ਹਰਜੋਤ ਸਿੰਘ, ਉਹਨੇ ਹੋਇਆ ਤੇ ਗੱਡੀ ਆਈ। ਮੈਂ ਫਿਰ ਅੱਡੇ ਤੋਂ ਆਇਆ, ਖੁਦ ਨੇ ਛਾਪਾ ਮਾਰਿਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮੇਰੀ ਬੱਸ ਦਾ ਅੱਡਾ ਜੀ ਆਪਣਾ ਕਚਹਿਰੀਆਂ ਕੋਲੇ, ਮੈਂ ਹੁਣ ਇਸ ਆਟੋ ਚਲਾਇਆ।
ਕੋਈ ਨਹੀਂ ਜੀ।
ਮਿਹਨਤ ਕਰਦਾ ਮੈਂ, ਮਿਹਨਤ ਕਰਕੇ ਖਾਂਦਾ। ਬਸਤੀ 2008 ਵਿੱਚ ਟੱਟੀ ਸੀ, ਉਦੋਂ ਮੈਂ ਪਵਾਈ ਸੀ ਜਾ ਕੇ ਦਿੱਲੀ ਜਾ ਕੇ। ਔਰ ਇਸ ਬਸਤੀ ਨੂੰ ਕੋਈ ਬਚਾ ਲਓ, ਮੈਂ ਕਿਹਾ ਇੱਕ ਨਾ
ਬਚਾਉਣ ਲਈ ਆਏ ਜੀ, don't worry, ਕਰਦੇ ਹਾਂ।
ਇਸ ਨਸ਼ਾ ਵਾਲਿਆਂ ਨੂੰ ਮੁਕਤ ਕਰੋ, ਇਹ ਨਸ਼ਾ ਬਹੁਤ ਸ਼ਰੇਆਮ ਵਿਕਦਾ।
ਜੀ, ਅਸੀਂ ਆਏ ਹੈ, ਇੰਨੇ ਸਾਰੇ ਅਫਸਰ ਸਿਵਲ ਲਾਈਨ ਤੇ ਤਾਂ ਹੈ ਨਹੀਂ, ਬਾਹਰਲੇ ਅਫਸਰ ਵੀ ਲੈ ਕੇ ਆਏ ਹੈ।
ਹਾਂਜੀ।
ਐਫਰਟ ਕਰਨ ਲਈ ਆਏ ਨਾ।
ਹਾਂਜੀ, ਮੈਂ ਤਾਂ ਤੁਹਾਨੂੰ ਦੱਸਾਂ, ਮੈਂ ਡੀਆਈਜੀ ਨੂੰ ਚਿੱਠੀ ਲੈ ਕੇ ਇਸ ਮੈਂ ਲਈ ਕਰਾਈ, ਪਰ ਇਹ ਤੁਸੀਂ ਮੁਕਤ ਕਰੋ ਇਹ ਨਸ਼ੇ।
ਕੋਈ ਗੱਲ ਨਹੀਂ ਜੀ, ਕਰਦੇ।
ਸ਼ਰੇਆਮ ਇੱਥੇ ਕੱਟ ਰਹਿੰਦੇ, ਇੱਥੇ ਲੜਾਈ ਬਹੁਤ ਕਰਦੇ ਮੁੰਡੇ ਇਕੱਠੇ ਬੈਠੇ ਨੇ ਨਸ਼ਾ।
ਪਿਆਰੇ।